ਪਸ਼ੂਆਂ ਦੇ ਥਣ ਵਿੱਚ ਨਾੜ ਅਤੇ ਗੰਢ ਦਾ 100% ਇਲਾਜ ਦੇਖੋ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਹੜੇ ਵੀ ਪਸ਼ੂਆਂ ਦੇ ਥਣ ਦੇ ਵਿੱਚ ਨਾੜ ਬਣ ਜਾਂਦੀ ਹੈ, ਜਾਣੀ ਕਿ ਗੰਢ ਬਣ ਜਾਂਦੀ ਹੈ, ਦੁੱਧ ਆਉਣੋਂ ਹਟ ਜਾਂਦਾ, ਤਾਂ ਉਹਨਾਂ ਲਈ ਆਪਾਂ ਦੇਸੀ ਨੁਕਤਾ ਲੈ ਕੇ ਆਏ ਹਾਂ। ਕੀ ਕੀ ਚੀਜ਼ਾਂ ਵਰਤਣੀਆਂ ਇਹਦੇ ਨਾਲ, ਸਾਰੀਆਂ ਦੱਸਾਂਗੇ ਤੁਹਾਨੂੰ। ਨੰਬਰ 1 ਤੇ ਆਪਾਂ ਲੈਣਾ ਮੁਸ਼ਕਪੂਰ ਦੀਆਂ ਟਿੱਕੀਆਂ 200 ਗ੍ਰਾਮ, ਚਿੱਟਾ ਸੁਰਮਾ 200 ਗ੍ਰਾਮ, ਮਿੱਠਾ ਸੋਡਾ 400 ਗ੍ਰਾਮ, ਠੀਕਰੀ ਨਸਾਦਰ 200 ਗ੍ਰਾਮ, ਨਿੰਬੂ ਸੱਤ 200 ਗ੍ਰਾਮ, ਦੇਸੀ ਘਿਓ 250 ਗ੍ਰਾਮ। ਇਹ ਚੀਜ਼ਾਂ ਤੁਸੀਂ ਜਿਹੜੀਆਂ, ਜਿਵੇਂ ਕਿ ਮੁਸਕਪੂਰ ਦੀਆਂ ਟਿੱਕੀਆਂ ਹੋ ਗਈਆਂ, ਚਿੱਟਾ ਸੁਰਮਾ, ਮਿੱਠਾ ਸੋਡਾ, ਠੀਕਰੀ ਨਸਾਦਰ, ਨਿੰਬੂ ਸੱਤ, ਇਹਨਾਂ ਨੂੰ ਸਾਰੀਆਂ ਨੂੰ ਤੁਸੀਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਚਾਰ ਖੁਰਾਕਾਂ ਬਣਾ ਲੈਣੀਆਂ ਤੇ ਇੱਕ ਖੁਰਾਕ ਤੁਸੀਂ 250 ਗ੍ਰਾਮ ਦੇਸੀ ਘਿਓ ਦੇ ਵਿੱਚ ਮਿਕਸ ਕਰਕੇ ਪਸ਼ੂ ਨੂੰ ਦੇਣੀ ਆ। ਦੇਣੀ ਆ ਤੁਸੀਂ ਸ਼ਾਮ ਦੇ ਟਾਈਮ, ਮੁੜ ਕੇ ਪਾਣੀ ਨਹੀਂ ਪਿਆਉਣਾ, ਪੱਠੇ ਨਹੀਂ ਪਾਉਣੇ। ਤੁਹਾਡਾ ਪਸ਼ੂ 4 ਦਿਨਾਂ 'ਚ ਥਣ ਠੀਕ ਹੋ ਜਾਊਗਾ।